ਹੋਰ ਵੀ ਪਿੰਡ 'ਚ ਹੈਗੇ ਆ ਟੱਬਰ
ਇਹਨਾਂ ਦਾ ਮੈਡਮ ਜੀ ਰੋਜ਼ ਦਾ ਹੀ ਕੰਮ ਆ। ਇਹਨਾਂ ਨੇ ਗੰਦ ਹੀ ਬਹੁਤ ਪਾਇਆ ਪਿੰਡ 'ਚ।
ਕਰਦੇ ਆ। ਇੱਧਰ ਨੂੰ ਗਿਆ।
ਹਾਂਜੀ,
ਕੋਈ ਨਹੀਂ, ਅੱਜ ਦੇਖਦੇ ਆ। ਪਹਿਲਾਂ ਵੀ ਜਾਂਦਾ ਇਹ।
ਇਹ ਕਰਦੇ ਰਹਿੰਦੇ।
ਅੱਛਾ, ਆਹ ਦੇਖ ਲਓ ਕੀ ਕਰਦਾ ਪਿਆ ਇੱਥੇ, ਇਹਦੀ ਵੀਡੀਓ ਬਣਾਓ। ਆਹ ਦੇਖੋ ਆ ਕੀ ਕੰਮ ਕਰ ਰਿਹਾ, ਕੀ ਕਰਦਾ ਪਿਆ,
ਕੌਣ ਨਹੀਂ,
ਆ ਕੀ ਹੋ ਰਿਹਾ, ਆ ਕੀ ਕਰ ਰਿਹਾ ਤੂੰ, ਦੱਸ, ਜਵਾਬ ਦੇ। ਇਹ ਕੰਮ ਆ ਕੋਈ? ਕਿਉਂ ਕਰਦਾ ਸੀ ਇਹ ਕੰਮ?
ਮੈਂ ਕਿਹੜਾ ਚੋਰੀ ਕੀਤੀ ਆ?
ਅੱਛਾ, ਚੋਰੀ ਨਹੀਂ ਕੀਤੀ ਤੇ ਤੂੰ ਬੜਾ ਮਹਾਨ ਕੰਮ ਕੀਤਾ। ਕਿਉਂ ਕਰਦਾ ਸੀ ਇਹ
ਹੁੰਦੇ ਬੰਦੇ ਦੇ 100 ਕੰਮ ਹੁੰਦੇ ਆ,
100 ਕੰਮ? ਮਤਲਬ
ਹੁੰਦੀ ਮਜਬੂਰੀ ਅਗਲੇ ਦੀ, ਹਰੇਕ ਬੰਦਾ ਕਿਸੇ ਨੇ
ਕੀ ਮਜਬੂਰੀ ਹੈ ਤੇਰੀ?
ਸੰਜੋਗ ਨਹੀਂ, ਸੰਜੋਗ ਬੰਨੇ ਵੇ ਮੇਰੇ,
ਸੰਜੋਗ ਨਹੀਂ ਬੰਨੇ ਮਤਲਬ
ਸੰਜੋਗ ਬੰਨੇ ਵੇ ਆ ਮੇਰੇ।
ਕਿਹਦੇ ਨਾਲ ਬੰਨੇ ਹੋਏ ਆ?
ਉਹ ਬਾਬੇ ਨੇ ਕਿਹਾ ਸੀ, ਬਾਬੇ ਨੇ ਕਿਹਾ,
ਕਿਹੜੇ ਬਾਬੇ ਨੇ? ਕਿਹੜੇ ਬਾਬੇ ਨੇ ਤੈਨੂੰ ਵਹਿਮਾਂ ਚ ਪਾਤਾ?
ਸਾਡੇ ਪਿੰਡ ਹੈਗਾ,
ਪਿੰਡ ਕਿਹੜੇ ਪਿੰਡ ਦਾ ਤੂੰ?
ਇਸੇ ਪਿੰਡ ਦਾ ਹੀ ਹੈ, ਨੀਲੇ ਵਾਲੇ ਦਾ।
ਅੱਛਾ, ਕੀ ਨਾਮ ਕੀ ਹੈ ਤੇਰਾ?
ਤੂੰ ਕੀ ਲੈਣਾ ਨਾਂ ਤੂੰ?
ਕਿੱਡਾ ਬੇਸ਼ਰਮ ਇਨਸਾਨ ਆ ਤੂੰ। ਕੀ ਉਮਰ ਆ ਤੇਰੀ? ਬੋਲ।
ਮੇਰੇ 26 ਸਾਲ।
26 ਸਾਲ। ਤੇ ਕੀ ਸੰਜੋਗ ਕੀ ਮਤਲਬ ਕਰਦਾ ਕਿਉਂ ਪਿਆ ਸੀ, ਕਾਹਤੋਂ ਕੀਤਾ ਇਹ?
Viah nahi hunda ਪਿਆ, ਸੰਜੋਗ ਬੰਨੇ ਮੇਰੇ, ਰਿਸ਼ਤਾ ਨਹੀਂ ਆਉਂਦਾ।
Viah nahi hunda ਪਿਆ ਤੇ ਐਦਾਂ ਵਿਆਹ ਹੋ ਜੂ?
ਲੈ, ਹੋ ਜਾਂਦੇ ਬਥੇਰਿਆਂ ਦੇ ਬਾਬਾ।
ਅੱਛਾ, ਤੁਹਾਨੂੰ ਇਹ ਬਾਬਾ ਜਿਹੜਾ ਵੀ ਹੈ ਨਾ, ਕਿੰਨੇ ਪੈਸੇ ਦਿੱਤੇ ਉਹਨੂੰ
ਕਿਹਨੂੰ
ਬਾਬੇ ਨੂੰ ਜਿਹਨੇ ਤੈਨੂੰ ਵਹਿਮਾਂ ਚ ਪਾਇਆ, ਆਹ ਕਰਨ ਲਈ ਕਿਹਾ?
ਉਹਦਾ ਮੱਥਾ ਟੇਕਿਆ
ਮੱਥਾ ਟੇਕਿਆ? ਕਿੰਨੇ ਦਾ ਮੱਥਾ ਟੇਕਿਆ?
1100 ਦਾ।
1100। ਤੇ 1100 ਲਏ ਕਿਹਦੇ ਕੋਲੋਂ ਸੀ?
ਘਰੋਂ ਬੀਬੀ ਦਾ।
ਬੀਬੀ ਤੋਂ। ਕੋਈ ਕੰਮ ਨਹੀਂ ਕਰਦਾ ਤੂੰ?
ਕੰਮ ਹੈ ਨਹੀਂ ਅਜੇ।
ਤੇ ਤੈਨੂੰ ਕੀ ਲੱਗਦਾ ਜੇ ਮੰਨ ਲਓ ਤੇਰਾ ਵਿਆਹ ਹੋ ਵੀ ਜਾਏ ਤਾਂ ਕੀ ਉਹ ਵਸੂਗੀ ਜਿਹੜੀ ਵੀ ਕੁੜੀ ਆਊਗੀ ਤੇਰੇ ਨਾਲ? ਤੂੰ ਕੋਈ ਕੰਮ ਨਹੀਂ ਕਰਦਾ, ਉਹਨੂੰ ਖਵਾਏਂਗਾ ਪਿਆਏਂਗਾ ਕਿਵੇਂ?
ਖਵਾ ਅਸੀਂ ਨਹੀਂ ਖਾਂਦੇ, ਅਸੀਂ ਖਾਈ ਜਾਂਦੇ ਘਰੋਂ।
ਦੇਖੋ ਐਦਾਂ ਨਹੀਂ ਰਿਸ਼ਤੇ ਹੁੰਦੇ, ਐਦਾਂ ਕੋਈ ਕੰਮ ਨਹੀਂ ਹੁੰਦਾ। ਅੱਛਾ, ਇਹ ਪਹਿਲੀ ਵਾਰ ਕੀਤਾ ਕਿ ਪਹਿਲਾਂ ਵੀ ਕਰਦਾ?
ਚਾਰ ਕਰੀ ਕੀਤਾ ਪਹਿਲਾਂ,
ਉੱਚੀ ਬੋਲ, ਉੱਚੀ।
ਚਾਰ ਵਾਰੀ ਕੀਤਾ ਪਹਿਲਾਂ।
ਅੱਛਾ, ਚਾਰ ਵਾਰੀ ਕੀਤਾ। ਤੇ ਚਾਰ ਵਾਰੀ ਕੀ ਤੇਰੇ ਸੱਚ ਹੋ ਗਏ ਟੂਣੇ?
ਓਏ ਬਣ ਜਾਂਦੇ ਕੰਮ ਕਈਆਂ ਦੇ, ਬਣ ਜਾਂਦੇ, ਕਈ ਵਾਰੀ ਪੈ ਜਾਂਦਾ ਕੋਈ ਵਿਘਨ, ਜਿਵੇਂ ਅੱਜ ਪੈ ਗਿਆ।
ਅੱਛਾ ਅੱਛਾ, ਅਸੀਂ ਪਾਤਾ ਵਿਗਨ। ਲਓ ਜੀ, ਇਹ ਕਹਿ ਰਿਹਾ ਅਸੀਂ ਵਿਗਨ ਪਾਤਾ। ਤੂੰ ਨੌਜਵਾਨ ਮੁੰਡਾ ਹੈ, ਪੜ੍ਹਿਆ ਵੀ ਹੈ ਕਿ ਨਹੀਂ?
ਬੀਐਡ ਕੀਤੀ ਹੈ।
ਬੀਐਡ ਕੀਤੀ, ਦੇਖ ਲਓ, ਬੀਐਡ ਮਤਲਬ ਟੀਚਰ ਦੀ ਪੜ੍ਹਾਈ। ਤੁਸੀਂ ਟੀਚਰ ਦੀ ਪੜ੍ਹਾਈ ਕੀਤੀ ਹੈ, ਤੂੰ ਲੋਕਾਂ ਨੂੰ ਉਲਟਾ ਸਿਖਾ ਤੇ ਤੂੰ ਆਪ ਗਲਤ ਕੰਮ ਕਰ ਰਿਹਾ। ਸੋਭਦੇ ਨਹੀਂ ਇਹੋ ਜਿਹੇ ਕੰਮ।
ਇਹ ਗਲਤ ਕੰਮ ਹੈ ਹੀ ਨਹੀਂ ਇਹਦੇ ਚ ਕੋਈ ਗਲਤ ਕੰਮ ਕੀ ਆ?
ਅੱਛਾ, ਗਲਤ ਇਹੀ ਆ।
ਹੁਣ ਜਦੋਂ ਕੋਈ ਬੰਦੇ ਨੇ ਆਪਦਾ ਮੰਨ ਲਓ ਕੰਮ ਕਰਾਉਣਾ, ਜੇ ਕੋਈ ਬੰਨਿਆ ਵਿਆ, ਆਪਾਂ ਕਿਹੜਾ ਕਿਸੇ ਨੂੰ ਕੋਈ ਮਾੜਾ ਕਿਹਾ ਜਾਂ ਕੋਈ ਕਤਲ ਥੋੜੀ ਕਰਤਾ ਮੈਂ।
ਦੇਖੋ, ਕਤਲ ਨਹੀਂ ਕੀਤਾ, ਪਰ ਇਹ ਜਿਹੜੇ ਵਹਿਮ ਹੈ ਨਾ, ਇਹ ਟੂਣੇ, ਇਹ ਨਹੀਂ ਸੱਚ ਹੁੰਦੇ। ਤੁਹਾਨੂੰ ਨੌਜਵਾਨ ਪੀੜ੍ਹੀ ਨੂੰ ਕੀ ਹੋ ਗਿਆ ਵੀ ਮੈਨੂੰ ਤੇ ਹੈਰਾਨਗੀ ਹੈ ਵੀ ਸਰਦਾਰ ਮੁੰਡਾ ਤੂੰ, ਤੇ ਤੈਨੂੰ ਆਪਣੇ ਬਾਬੇ ਤੇ ਵਿਸ਼ਵਾਸ ਨਹੀਂ ਹੈਗਾ?
ਆਪਣੇ
ਆਪਣੇ ਗੁਰੂ ਨਾਨਕ ਦੇਵ ਜੀ।
ਹੈਗਾ, ਪਰ ਹੁਣ ਸੰਜੋਗ ਬੰਨੇ ਵੇ ਆ, ਫਿਰ ਉਹ ਕੀ ਕਰ ਸਕਦੇ ਉੱਥੇ?
ਦੇਖੋ, ਬਾਬਾ ਨਾਨਕ ਸਾਰੀ ਜ਼ਿੰਦਗੀ ਇਹੀ ਸਮਝਾਉਂਦਾ ਰਹਿ ਗਿਆ ਕਿ ਵੀ ਇਹੋ ਜਿਹੇ ਕੰਮ, ਇਹੋ ਜਿਹੇ ਟੂਣੇ ਟੱਪੇ ਕੁਛ ਨਹੀਂ ਹੁੰਦਾ, ਤੇ ਤੁਸੀਂ ਫੇਰ ਵੀ ਉਹਨਾਂ ਰਾਹਾਂ ਤੇ ਤੁਰੀ ਜਾ ਰਹੇ ਹੋ। ਕੀ ਕੀ ਫਾਇਦਾ ਇਸ ਚੀਜ਼ ਦਾ ਤੁਹਾਨੂੰ ਫਿਰ ਦੱਸੋ? ਕੀ ਕੀਤਾ ਜਾਵੇ ਇਹੋ ਜਿਹੀ ਨੌਜਵਾਨ ਪੀੜ੍ਹੀ ਦਾ?
ਉਹਦਾ ਦੱਸ।
ਤੂੰ ਘਰ ਬਰਬਾਦ ਕਰਨ ਤੇ ਤੁਲਿਆ ਹੋਇਆ, ਤੂੰ ਚੰਗੇ ਭਲੇ ਘਰ ਦਾ ਲੱਗਦਾ ਪਿਆ, ਤੇ ਤੂੰ ਘਰੇ ਆਪਣਾ ਜਿਹੜਾ ਪੈਸੇ ਐਵੇਂ ਬਾਬਿਆਂ ਨੂੰ, ਉਹ ਬਾਬੇ ਦੇ ਤਾਂ ਆਪਣੀ ਦਕਸ਼ਣਾ ਜਿਹੜੀ ਉਹਨੇ ਆਪਣਾ ਜੇਬ ਖਰਚੀ ਲੈ ਲਈ ਆ, ਤੁਹਾਨੂੰ ਸਮਝਣਾ ਪੈਣਾ।
ਨਹੀਂ ਹੈ ਤਾਂ ਹੀ ਇੰਨੀ ਦੁਨੀਆ ਜਾਂਦੀ ਹੈ, ਇੰਨੀ ਦੁਨੀਆ ਮੰਨਦੀ ਉੱਥੇ।
ਸਾਰਾ ਪਿੰਡ ਜਾਂਦਾ ਮਤਲਬ?
ਬਾਹਰਲੇ ਪਿੰਡਾਂ ਤੋਂ ਵੀ ਆਉਂਦੇ ਲੋਕ ਵਾਹਵਾ।
ਉਹ ਬਾਬੇ ਨੇ ਆਪਣੀ ਦੁਕਾਨ ਚਲਾਈ ਹੋਈ ਆ, ਤੁਹਾਨੂੰ ਇਹ ਸਮਝਣਾ ਪੈਣਾ। ਦੇਖ, ਤੂੰ ਨੌਜਵਾਨ ਮੁੰਡਾ ਤੇ ਇਹ ਕੰਮ ਛੱਡ ਦੇ। ਏਦਾਂ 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 ਟੂਣਿਆਂ ਨਾਲ ਕੰਮ ਹੋਣ ਲੱਗ ਜਾਂਦਾ ਤਾਂ ਫਿਰ ਤਾਂ ਬਹੁਤ ਕੁਝ ਹੋ ਜਾਣਾ ਸੀ। ਆ ਹੁਣ ਪੰਜਾਬ 'ਚ ਇੰਨਾ ਪਾਣੀ ਆਇਆ ਹੋਇਆ, ਦੱਸ ਟੂਣਾ ਕਰ, ਹੁਣ ਹੁਣੇ ਪਾਣੀ ਖਤਮ ਹੋ ਜਾਏ, ਦੱਸ ਇਹੋ ਜਿਹਾ ਟੂਣਾ ਕਰ ਸਕਦਾ?
ਉਹ ਐ ਤਾਂ ਹੁਣ ਬਾਬੇ ਨੂੰ ਪਤਾ ਹੋਣਾ, ਆਪਾਂ ਤਾਂ ਮੈਂ ਤਾਂ ਵਿਆਹ ਤੇ ਕਰਾਇਆ।
ਵਿਆਹ ਪੁੱਤ ਏਦਾਂ ਵਿਆਹ ਨਹੀਂ ਹੁੰਦੇ, ਤੁਹਾਨੂੰ ਸਮਝਣਾ ਪੈਣਾ। ਤੇ ਘਰੇ ਘਰ ਦੇ ਕੀ ਕਹਿੰਦੇ? ਘਰਦਿਆਂ ਨੂੰ ਪਤਾ ਕਿ ਟੂਣਾ ਕਰਨ ਆਇਆ ਤੂੰ?
ਮੰਮੀ ਨੂੰ ਪਤਾ, ਡੈਡੀ ਨੂੰ ਤਾਂ ਨਹੀਂ ਪਤਾ, ਬੀਬੀ ਨੂੰ ਪਤਾ।
ਬੀਬੀ ਨੂੰ ਪਤਾ ਤੇ ਬੀਬੀ ਨੇ ਕਿ ਰੋਕਿਆ ਨਹੀਂ ਕਿ ਪੁੱਤ ਐਵੇਂ ਨਾ ਜਾ, ਏਦਾਂ ਨਾ ਕਰ ਕੁਛ ਵੀ?
ਬੀਬੀ ਨੇ ਭੇਜਿਆ ਮੈਨੂੰ ਸਮਾਨ ਦੇ ਕੇ।
ਅੱਛਾ, ਬੀਬੀ ਨੇ ਭੇਜਿਆ। ਬੀਬੀ ਵੀ ਜਾਂਦੀ ਹੋਣੀ ਉਹ ਬਾਬੇ ਕੋਲ?
ਜਾਂਦੇ, ਸਾਰਾ ਪਿੰਡ ਹੀ ਜਾਂਦਾ, ਹੁਣ ਕੱਲੀ ਬੀਬੀ ਥੋੜੀ, ਸਾਰਾ ਪਿੰਡ ਹੀ ਜਾਂਦਾ।
ਅੱਛਾ, ਸਾਰਾ ਪਿੰਡ ਜਾਂਦਾ, ਤੇ ਇਹਦਾ ਮਤਲਬ ਕਿ ਫਿਰ ਉਹ ਬਾਬੇ ਨੇ ਤਾਂ ਚੰਗੀ ਦੁਕਾਨ ਆਪਣੀ ਚਲਾਈ ਹੈ, ਹਨਾ?
ਦੁਕਾਨ ਨਹੀਂ ਐ, ਮਾੜਾ ਨਹੀਂ ਬੋਲੀਦਾ ਹੁੰਦਾ ਕਿਸੇ ਨੂੰ, ਠੀਕ ਆ? ਤੇ ਆਪਦਾ ਤੁਸੀਂ ਆਪਦਾ ਕੰਮ ਕਰੋ।
ਇੰਨਾ ਇੰਨਾ ਟੁੱਟ ਵਿਸ਼ਵਾਸ, ਇੰਨਾ ਟੁੱਟ ਮਤਲਬ ਤੂੰ ਬਚਪਨ ਤੋਂ ਹੀ ਫਿਰ ਇਹੋ ਜਿਹੀ ਚੀਜ਼ਾਂ ਕਰਦਾ, ਫਿਰ ਪੱਗ ਕਿਉਂ ਬੰਨੀ ਆ ਤੂੰ?
ਪੱਗ ਤਾਂ ਹੁਣ ਅਸੀਂ ਹੈਗੇ ਆ ਤੇ ਤਾਂ ਹੀ ਬੰਨੀ ਆ।
ਦੇਖੋ, ਆਪਣੇ ਮਾਲਕ ਤੇ ਆਪਣੇ ਰੱਬ ਤੇ ਵਿਸ਼ਵਾਸ ਰੱਖਣਾ ਚਾਹੀਦਾ। ਇਹੋ ਜਿਹੇ ਟੂਣਿਆਂ ਨਾਲ ਕੁਛ ਨਹੀਂ ਹੋਣ ਲੱਗਿਆ। ਟੂਣਿਆਂ ਨਾਲ ਹੁੰਦਾ ਦੁਨੀਆ ਪਤਾ ਨਹੀਂ ਕਿੱਥੇ ਦੀ ਕਿੱਥੇ ਪਹੁੰਚ ਜਾਣੀ ਸੀ। ਦੁਨੀਆ ਚੰਦ ਤੇ ਪਹੁੰਚ ਗਈ ਹੈ ਤੇ ਤੁਸੀਂ ਹਜੇ ਵੀ ਇੱਥੇ ਫਿਰਦੇ ਹੋ। ਦੱਸੋ, ਤੁਸੀਂ ਕੁਛ ਕਹਿਣਾ ਚਾਹੋਗੇ ਕਿ ਗਲਤ ਕੰਮ ਸੀ, ਸਹੀ ਕੰਮ ਸੀ, ਤੁਹਾਨੂੰ ਹਜੇ ਵੀ ਕੀ ਲੱਗਦਾ?
ਹੁਣ ਸਹੀ ਆਪਾਂ ਗਲਤ ਤਾਂ ਕੀਤਾ ਹੀ ਕੁਛ ਨਹੀਂ, ਗਲਤ ਇਹਦੇ ਚ ਕਿਹੜਾ ਹੁਣ ਗਲਤ ਕਿਹੜਾ ਆਪਾਂ ਕੋਈ ਇਹਦਾ ਕਤਲ ਕਰਤਾ ਜਾਂ ਬੰਦਾ ਮਾਰਤਾ। ਹੁਣ ਆਪਦਾ ਬੰਦਾ 100 ਉਹਦੇ, ਹੁਣ ਮੈਂ ਇਕੱਲਾ ਥੋੜੀ, ਹੁਣ ਕਿੰਨੇ ਬੰਦੇ ਆਉਂਦੇ ਆ ਉਹਦੇ ਕੋਲੇ ਹਜ਼ਾਰਾਂ ਦੇ ਹਿਸਾਬ ਨਾਲ।
ਦੇਖੋ, ਜੇ ਤੁਹਾਡਾ ਦੇਖੋ, ਜੇਕਰ ਬੰਦੇ ਉਹਨਾਂ ਕੋਲ ਜਾਂਦੇ ਆ ਤੇ ਇਹਦਾ ਮਤਲਬ ਇਹ ਨਹੀਂ ਕਿ ਉਹ ਸਹੀ ਹੈਗਾ। ਭੇਡ ਚਾਲ ਚੱਲਣ ਦੀ ਕੋਈ ਜ਼ਰੂਰਤ ਨਹੀਂ ਹੁੰਦੀ। ਸਾਨੂੰ ਐ ਲੱਗਦਾ ਕਿ ਤੁਹਾਨੂੰ ਨੌਜਵਾਨ ਪੀੜ੍ਹੀ ਨੂੰ ਇਹ ਸਮਝਣਾ ਚਾਹੀਦਾ ਕਿ ਤੁਸੀਂ ਆਉਣ ਵਾਲੀ ਪੀੜ੍ਹੀ ਨੂੰ ਸੁਧਾਰਨਾ ਹੈ, ਪਿਛੋਕੜ ਪੀੜ੍ਹੀ ਨੂੰ ਵੀ ਸੁਧਾਰਨਾ ਹੈ ਜਿਹੜੇ ਵਹਿਮਾਂ 'ਚ ਪਏ ਆ। ਉਲਟਾ ਤੁਸੀਂ ਇਹ ਚੀਜ਼ਾਂ ਕਰ ਰਹੇ ਹੋ, ਕਿੱਧਰ ਜਾਊਗਾ ਸਮਾਜ ਇਹ?
ਬੋਲਣਾ ਚਾਹੋਗੇ ਕੁਛ?
ਲੈ ਤਾਂ। ਹੁਣ ਬੰਦਾ, ਮੇਰੀ ਗੱਲ ਸੁਣੋ, ਹੁਣ ਬੰਦਾ 100 ਆਪਦਾ ਕੋਈ ਕਰਦਾ ਹੀ ਆ ਵੀ ਮੇਰਾ ਆਹ ਕੰਮ ਹੋ ਜੇ, ਮੇਰਾ ਆਹ ਹੋ ਜੇ। ਠੀਕ ਆ।
ਦੇਖੋ, ਉਹਦੇ ਲਈ ਮਿਹਨਤ ਕਰਨੀ ਹੁੰਦੀ ਬੰਦੇ ਨੂੰ, ਐਦਾਂ ਟੂਣਿਆਂ ਨਾਲ ਸੌਖਾ ਕੰਮ ਹੋ ਜੂ, ਇਹ ਤਾਂ ਤੁਸੀਂ ਵਹਿਮ ਫਿਰ ਲਈ ਫਿਰਦੇ ਹੋ ਨਾ ਬਹੁਤ ਜ਼ਿਆਦਾ।
ਉਹ ਜਿਹੜੇ ਹੁਣ ਜਿਹੜੇ ਸੰਜੋਗ ਹੀ ਬੰਨੇ ਹੋਏ ਆ ਉਹਨਾਂ ਉਹ ਤਾਂ ਐਂ ਵੀ ਉਹ ਤਾਂ
ਸੰਜੋਗ ਦੇਖੋ ਜੀ, ਜਦੋਂ ਤੁਸੀਂ ਕੰਮ ਕਰੋਗੇ ਚੰਗਾ ਭਲਾ ਤੁਹਾਨੂੰ ਰਿਸ਼ਤਾ ਮਿਲ ਜੂ।
ਉਹਦਾ ਪਾ
ਜਦੋਂ ਤੁਸੀਂ ਹੈਗੇ ਹੀ ਵਿਹਲੇ ਆ, ਕੋਈ ਕੰਮ ਹੀ ਨਹੀਂ ਕਰਨਾ, ਤਾਂ ਐਦਾਂ ਥੋੜੀ ਹੋ ਜਾਂਦਾ ਕਿ ਟੂਣਿਆਂ ਨਾਲ ਹੋਣ ਲੱਗ ਜੇ।
ਲੈ ਦੱਸ।
ਤੇ ਫਿਰ ਤੁਸੀਂ ਹੋਰ ਜਿਹੜੇ ਇੱਥੇ ਅੱਜ ਕੱਲ ਕਰਪਸ਼ਨ ਚੱਲ ਰਹੀ ਹੈ, ਇੰਨੀ ਲੁੱਟ ਖੋਹ ਚੱਲ ਰਹੀ ਹੈ, ਚੋਰੀ ਚੱਕਾ ਚੱਲ ਰਿਹਾ ਸਾਰਾ ਕੁਝ, ਉਹਨਾਂ ਤੇ ਟੂਣਾ ਕਰਾਓ। ਹਾਂ, ਸੰਜੋਗ ਨੂੰ ਤੁਸੀਂ ਕੀ ਕਰਨਾ, ਜਦੋਂ ਤੁਸੀਂ ਮਹਾਨ ਕੰਮ ਕਰੋਗੇ ਤਾਂ ਤੁਹਾਡਾ ਆਪੇ ਹੀ ਕੰਮ ਹੋ ਜਾਣਾ। ਤੁਸੀਂ ਦੱਸੋ ਕਿ ਇਹੋ ਜਿਹੇ ਕੰਮਾਂ ਤੇ ਟੂਣਾ ਕਰਾ ਸਕਦੇ ਆ ਫਿਰ?
ਕਿਹੜੇ ਕੰਮ?
ਆਹੀ ਹੁਣ ਜਿਵੇਂ ਕਰਪਸ਼ਨ ਹੋ ਗਈ, ਤੁਹਾਨੂੰ ਇਹਨਾਂ ਦਾ ਮਤਲਬ ਵੀ ਪਤਾ? ਆਪਣੇ ਸੰਜੋਗ ਤੋਂ ਇਲਾਵਾ ਵੀ ਤਾਂ ਸਮਾਜ 'ਚ ਜਾਓ ਕਿ ਹੋਰ ਸਮਾਜ 'ਚ ਕਿੰਨੀਆਂ ਬੁਰਾਈਆਂ, ਉਹਨਾਂ ਤੇ ਟੂਣਾ ਕਰੋ।
ਉਹ ਤਾਂ ਹੁਣ ਇਹ ਬਾਬੇ ਨੂੰ ਪਤਾ, ਆਪਾਂ ਨੂੰ ਥੋੜੇ।
ਦੇਖੋ, ਇਹ ਜਿਹੜੇ ਨੌਜਵਾਨ ਪੀੜ੍ਹੀ ਆ, ਇਹਨਾਂ ਦਾ ਵੀ ਦਿਮਾਗ ਮੈਨੂੰ ਲੱਗਦਾ ਭ੍ਰਿਸ਼ਟ ਹੋ ਚੁੱਕਿਆ। ਇਹ ਸਾਡਾ ਵੀਡੀਓ ਬਣਾਉਣ ਦਾ ਤੇ ਇਸ ਮੁੰਡੇ ਨੂੰ ਰੰਗੇ ਹੱਥੀਂ ਫੜਨ ਦਾ ਸਾਡਾ ਇਹੀ ਮਕਸਦ ਸੀ ਕਿ ਇਹੋ ਜਿਹੀ ਨੌਜਵਾਨ ਪੀੜ੍ਹੀ ਦਾ ਜਦੋਂ ਦਿਮਾਗ ਇਹੋ ਜਿਹੇ ਕੰਮਾਂ 'ਚ ਜਾਏਗਾ ਤੇ ਫਿਰ ਸਮਾਜ ਕਿੱਧਰ ਨੂੰ ਜਾਏਗਾ? ਤਾਂ ਇਹੋ ਜਿਹੇ ਕੰਮਾਂ ਤੋਂ ਦੂਰ ਰਹੋ। ਟੂਣਾ, ਇਹੋ ਜਿਹੇ ਵਹਿਮ ਭਰਮ ਪਾਲਣ ਦੀ ਕੋਈ ਜ਼ਰੂਰਤ ਨਹੀਂ, ਇਹ ਸੱਚ ਨਹੀਂ ਹੁੰਦੇ। ਧੰਨਵਾਦ।